ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮਿਲਕ ਕੇਕ ਬਣਾਵਾਂਗੇ ਆਪਾਂ। ਆ ਜਿਹੜੀ ਆਪਾਂ ਮਲਾਈ ਰੱਖਦੇ ਆ ਘਰ ਵਿੱਚ ਦੁੱਧ ਤੋਂ ਲਾਹ ਕੇ ਤੇ ਮਲਾਈ ਆਪਾਂ ਘਿਓ ਬਣਾ ਲੈਂਦੇ ਆ, ਤੇ ਇਹ ਵਾਲੀ ਜਿਹੜੀ ਛਿੱਡੀ ਨਿਕਲਦੀ ਆ, ਇਹ ਤੋਂ ਆਪਾਂ ਵੇਸਟ ਨਹੀਂ ਇਹਨੂੰ ਕਰਾਂਗੇ ਤੇ ਇਸ ਤੋਂ ਇਹਦਾ ਆਪਾਂ ਮਿਲਕ ਕੇਕ ਬਣਾਵਾਂਗੇ। ਤੇ ਇੱਥੇ ਇੱਕ ਕੱਪ ਲੈ ਲਿਆ ਸੀ ਮੈਂ ਛਿੱਡੀ ਦਾ ਤੇ ਇੱਕ ਕੱਪ ਦੁੱਧ ਤੇ ਤਿੰਨ ਚਾਰ ਚਮਚੇ ਮੈਂ ਇੱਥੇ ਮਿਲਕ ਪਾਊਡਰ ਲਿਆ ਸੀ ਤੇ ਦੋ ਕੁ ਚਮਚੇ ਚੀਨੀ ਦੇ। ਚੀਨੀ ਆਪਣੇ ਹਿਸਾਬ ਨਾਲ ਪਾਵਾਂਗੇ। ਤੇ ਹੁਣ ਆਪਾਂ ਕੜਾਈ ਉੱਪਰ ਰੱਖਾਂਗੇ ਗੈਸ ਦੇ ਉੱਪਰ। ਕੜਾਈ ਮੈਂ ਉਹ ਹੀ ਲਈ ਸੀ ਜਿਹਦੇ ਉੱਤੇ ਆਪਾਂ ਘਿਓ ਬਣਾਇਆ ਸੀ ਤੇ ਇੱਕ ਕੱਪ ਆਪਾਂ ਦੁੱਧ ਪਾ ਦੇਵਾਂਗੇ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਦੁੱਧ ਗਰਮ ਹੋ ਗਿਆ ਤੇ ਆਪਾਂ ਜਿਹੜੀ ਛਿੱਡੀ ਲਾਈ ਸੀ ਘਿਓ ਦੇ ਉੱਪਰ ਉਹ ਪਾ ਦੇਵਾਂਗੇ ਤੇ ਇਹਨੂੰ ਆਪਾਂ ਹਿਲਾ ਦਾਂਗੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਖੰਡ ਨੂੰ ਪਾ ਦੇਵਾਂਗੇ। ਖੰਡ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਇਹਨੂੰ ਭੁੰਨੀ ਜਾਵਾਂਗੇ ਆਪਾਂ। ਲਗਾਤਾਰ ਹੀ ਆਪਾਂ ਇਹਨੂੰ ਹਿਲਾ ਕੇ ਪਕਾਵਾਂਗੇ। ਖੰਡ ਦਾ ਪਾਣੀ ਵੀ ਜਿਹੜਾ ਉਹਨੂੰ ਵੀ ਸੁਕਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਪਾ ਦੇਵਾਂਗੇ। ਮਿਲਕ ਪਾਊਡਰ ਪਾ ਕੇ ਵੀ ਆਪਾਂ ਇਹਨੂੰ ਹਿਲਾਈ ਜਾਵਾਂਗੇ। ਅੱਧਾ ਚਮਚਾ ਲਾਚੀ ਪਾਊਡਰ ਪਾ ਦੇਵਾਂਗੇ। ਲਾਚੀ ਪਾਊਡਰ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਆਪਾਂ ਇਹਦੇ ਵਿੱਚ ਕੋਈ ਘਿਓ ਨਹੀਂ ਪਾਇਆ ਵੀ, ਬਸ ਉਸੇ ਜਿਹੜੀ ਆਪਾਂ ਘਿਓ ਦੀ ਛਿੱਡੀ ਸੀ ਉਹਦੇ ਵਿੱਚ ਹੀ ਆਪਾਂ ਇਹਨੂੰ ਬਣਾਵਾਂਗੇ। ਮਿਲਕ ਕੇਕ ਬਣ ਕੇ ਤਿਆਰ। ਤੇ ਹੁਣ ਇਹ ਕੜਾਈ ਛੱਡਣ ਡੈ ਪਿਆ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਠੰਡਾ ਕਰ ਲਵਾਂਗੇ। ਆਪਾਂ ਇੱਕ ਕੰਟੇਨਰ ਲੈ ਲਾਂਗੇ ਤੇ ਕੰਟੇਨਰ ਦੇ ਉੱਤੇ ਆਪਾਂ ਘਿਓ ਦੀ ਗਰੀਸ ਕਰ ਲਵਾਂਗੇ ਬਰੱਸ਼ ਦੇ ਨਾਲ। ਬਰੱਸ਼ ਨਾ ਹੋਏ ਆਪਾਂ ਚਮਚੇ ਦੇ ਨਾਲ ਵੀ ਲਾ ਸਕਦੇ ਹਾਂ।
ਹੁਣ ਆਪਾਂ ਕੇਕ ਵਾਲਾ ਬੈਟਰ ਪਾ ਦੇਵਾਂਗੇ। ਬੈਟਰ ਨੂੰ ਆਪਾਂ ਕੇਕ ਟੀਨ ਦੇ ਵਿੱਚ ਪਾ ਦੇਵਾਂਗੇ। ਸਾਰੇ ਬੈਟਰ ਨੂੰ ਮੈਂ ਪਾ ਦੇਵਾਂਗੀ। ਇੱਕ ਸਾਈਡ ਤੇ ਆਪਾਂ ਇਕੱਠਾ ਕਰ ਦੇਵਾਂਗੇ। ਸਪੈਚੂਲਾ ਦੇ ਨਾਲ ਆਪਾਂ ਇਹਨੂੰ ਸੈੱਟ ਕਰ ਦੇਵਾਂਗੇ। ਥੋੜੀ ਦੇਰ ਵਾਸਤੇ ਆਪਾਂ ਇਹਨੂੰ ਠੰਡਾ ਕਰਨ ਵਾਸਤੇ ਰੱਖ ਦੇਵਾਂਗੇ, ਸੈੱਟ ਹੋਣ ਵਾਸਤੇ। ਕੇਕ ਰਸ ਸਾਡਾ ਸੈੱਟ ਹੋ ਗਿਆ। ਜੇ ਤੁਹਾਨੂੰ ਜਲਦੀ ਚਾਹੀਦਾ ਹੋਏ, ਤੁਸੀਂ ਫਰਿੱਜ ਵਿੱਚ ਵੀ ਰੱਖ ਸਕਦੇ ਜੋ, ਤੇ ਮੈਂ ਇੱਥੇ ਏਸੀ ਥੱਲੇ ਰੱਖ ਦਿੱਤਾ ਸੀ ਤੇ ਕੇਕ ਰਸ ਬਹੁਤ ਵਧੀਆ ਕੇਕ ਸੈੱਟ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ ਪੀਸ। ਤੇ ਆਪਾਂ ਵੇਸਟ ਚੀਜ਼ ਦੇ ਵਿੱਚੋਂ ਕੇਕ ਬਣਾ ਕੇ ਤਿਆਰ ਕੀਤਾ ਖਾਣ ਵਾਸਤੇ, ਬੱਚਿਆਂ ਦੀ ਮਠਿਆਈ ਬਣ ਜਾਂਦੀ ਹੈ। ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕਲਰ ਤੇ ਕਿੰਨਾ ਵਧੀਆ ਬਣਿਆ ਆ। ਦਾਣੇਦਾਰ ਜਿਸ ਤਰ੍ਹਾਂ ਕੇਕ ਹੁੰਦਾ, ਉਸੇ ਤਰ੍ਹਾਂ ਦਾ ਬਣਿਆ ਆ। ਤੇ ਆਪਾਂ ਹੁਣ ਇਹਨੂੰ ਪਲੇਟ ਵਿੱਚ ਕੱਢ ਲਵਾਂਗੇ। ਉੱਪਰੋਂ ਦੀ ਮੈਂ ਬਦਾਮ ਦੀਆਂ ਗਿਰੀਆਂ ਕੱਟੀਆਂ ਸੀ, ਮੈਂ ਬਦਾਮ ਦੀਆਂ ਗਿਰੀਆਂ ਨੂੰ ਲਾ ਦੇਵਾਂਗੇ ਆਪਾਂ ਡੈਕੋਰੇਟ ਕਰਨ ਲਈ। ਕੇਕ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।